ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਏ ਹਾਂ ਕਾਫੀ ਘੱਟ ਪ੍ਰਾਈਸ ਦੇ ਵਿੱਚ। ਇਹਨਾਂ ਵਿੱਚ ਅਸੀਂ ਤੁਹਾਨੂੰ ਦਸ ਬ੍ਰਾਂਡ ਦੇਵਾਂਗੇ, ਗੰਗਾ ਬ੍ਰਾਂਡ ਦੇਵਾਂਗੇ, ਸ਼੍ਰੀ ਕ੍ਰਿਸ਼ਨਾ ਬ੍ਰਾਂਡ, ਅਲੱਗ-ਅਲੱਗ ਬ੍ਰਾਂਡਾਂ ਦੇ ਸੂਟ ਨੇ ਜੀ। ਤੇ ਸਟੱਫ ਰਹੇਗਾ ਕਾਟਨ ਦਾ, ਮਸਲੀਨ ਦਾ, ਅਲੱਗ-ਅਲੱਗ ਸਟੱਫ ਰਹਿਣਗੇ, ਉਹ ਵੀ ਤੁਹਾਨੂੰ ਅਸੀਂ ਨਾਲ ਦੀ ਨਾਲ ਦੱਸ ਦਾਂਗੇ। ਬਹੁਤ ਸੋਹਣੀ ਜੀ ਵੀਡੀਓ ਹੋਣੇ ਵਾਲੀ ਆ। ਜਿੱਦਾਂ ਮੈਂ ਇੱਕ ਇੱਕ ਸੂਟ ਨਾਲ ਦੇ ਸਾਡੇ ਕੋਲ ਪੰਜ ਪੰਜ ਸੂਟ ਹੈਗੇ ਆ, ਮੈਂ ਤੁਹਾਨੂੰ ਉਹ ਵੀ ਦਿਖਾ ਦਾਂਗੀ ਸਾਰੇ। ਜਿਨ੍ਹਾਂ ਨੀਚੇ ਲਾਈਨਿੰਗ ਲੱਗਣੀ ਉਹ ਵੀ ਤੁਹਾਨੂੰ ਵੀਡੀਓ 'ਚ ਨਾਲ ਦੀ ਨਾਲ ਦੱਸਾਂਗੇ। ਤੁਸੀਂ ਸਾਰੀ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖ ਲਿਓ। ਬੁਕਿੰਗ ਲਈ ਨੰਬਰ ਹੋਊਗਾ ਜੀ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਇਸ ਨੰਬਰ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਕਲੈਕਸ਼ਨ ਬਹੁਤ ਸੋਹਣੀ ਜੀ ਆ ਤੇ ਪ੍ਰਾਈਸ ਰਹੇਗਾ ਅੱਜ ਦੀ ਸਾਰੀ ਵੀਡੀਓ ਦਾ ਸਾਢੇ ਗਿਆਰਾਂ ਸੌ, ਸ਼ਿਪਿੰਗ ਚਾਰਜਸ ਰਹਿਣਗੇ ਜੀ ਅਲੱਗ ਤੋਂ। ਠੀਕ ਹੈ ਜੀ, ਸਾਢੇ ਗਿਆਰਾਂ ਸੌ ਦਾ ਸੂਟ ਆ ਤੇ ਸ਼ਿਪਿੰਗ ਅਲੱਗ ਰਹੇਗੀ। ਇਹ ਹੈਗਾ ਜੀ ਪਿਓਰ ਕਾਟਨ ਦਾ ਸੂਟ ਬਲੌਕ ਪੇਂਟਿੰਗ ਦੇ ਟੱਚ ਦੇ ਨਾਲ। ਠੀਕ ਹੈ, ਸਾਈਡ ਤੇ ਬਰੀਕ ਪ੍ਰਿੰਟ ਦੇ ਵਿੱਚ ਬਾਜੂ ਨਿਕਲਣੀ ਆ, ਬਣਨ ਤੋਂ ਬਾਅਦ ਲੁੱਕ ਕੁਝ ਅਲੱਗ ਆਏਗੀ ਸੂਟ ਦੇ। ਠੀਕ ਹੈ, ਜਿੱਦਾਂ ਫਰੰਟ ਤੇ ਆ ਘੇਰਾ ਉਦਾਂ ਹੀ ਬੈਕ ਤੇ ਆ, ਬਟ ਫਰੰਟ ਵਾਲੇ ਘੇਰੇ ਨੂੰ ਹਾਈਲਾਈਟ ਕੀਤਾ ਹੋਇਆ। ਸੂਟ ਬਹੁਤ ਸਾਰੇ ਨੇ, ਮੈਂ ਜਲਦੀ ਜਲਦੀ ਦਿਖਾਉਂਗੀ, ਤੁਸੀਂ ਧਿਆਨ ਨਾਲ ਦੇਖੀ ਜਾਇਓ। ਇਹਨਾਂ ਦੇ ਨਾਲ ਇਹ ਹੈਗੀ ਜੀ ਸਲਵਾਰ ਢਾਈ ਮੀਟਰ ਪਲੱਸ ਦੀ ਤੇ ਪਿਓਰ ਸ਼ਫੋਨ ਦਾ ਹੈਗਾ ਇਹ ਦੁਪੱਟਾ ਜੈਪੁਰੀ ਪ੍ਰਿੰਟ ਦੇ ਵਿੱਚ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲਣਗੇ। ਇਹ ਹੈਗਾ ਜੀ ਰੈੱਡ ਮੈਰੂਨ। ਸਾਢੇ ਗਿਆਰਾਂ ਸੌ ਪ੍ਰਾਈਸ ਆ, ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ ਜਿਹੜੇ ਤੁਸੀਂ ਨਾਲ ਦੀ ਨਾਲ ਹੀ ਪੇ ਕਰਨੇ ਨੇ। ਇਹ ਹੈਗਾ ਜੀ ਪਿਓਰ ਕਾਟਨ ਦਾ ਸੂਟ ਵਿਦਆਊਟ ਲਾਈਨਿੰਗ। ਠੀਕ ਹੈ, ਹੁਣ ਅਸੀਂ ਕਾਫੀ ਦਿਨ ਹੋ ਗਏ ਕਾਟਨ ਹੀ ਕਾਟਨ ਕੀਤੀ ਹੋਈ ਆ, ਕੁਛ ਅਲੱਗ ਵੀ ਦਿੰਦੇ ਆ ਤੁਹਾਨੂੰ ਆਉਣ ਵਾਲੀ ਇੱਕ ਦੋ ਵੀਡੀਓ ਦੇ ਵਿੱਚ। ਇਹ ਹੈਗਾ ਜੀ ਬਹੁਤ ਸੋਹਣਾ ਸੂਟ ਪਿਓਰ ਸ਼ਫੋਨ ਦੇ ਦੁਪੱਟੇ ਦੇ ਨਾਲ। ਇਹਦੇ ਵਿੱਚ ਕਲਰ ਆਪਸ਼ਨ ਇਹ ਆ ਜਾਏਗਾ, ਇੱਕ ਕਲਰ ਇਹ ਸਲਵਾਰ ਦਾ ਕਲਰ ਆ ਤੇ ਇੱਕ ਸ਼ੇਡ ਤੁਹਾਨੂੰ ਇਹ ਵਾਲਾ ਮਿਲ ਜਾਏਗਾ ਜੀ। ਠੀਕ ਹੈ, ਨੈਕਸਟ ਦੇ ਰਹੇ ਹਾਂ ਤੁਹਾਨੂੰ ਇਹ ਸੂਟ ਨੇ ਜੀ ਪੰਦਰਾਂ ਸੌ ਸੋਲਾਂ ਸੌ ਦੀ ਰੇਂਜ ਵਾਲੇ। ਇਹ ਸੂਟ ਵੀ ਤੁਹਾਨੂੰ ਸਾਢੇ ਗਿਆਰਾਂ ਸੌ 'ਚ ਮਿਲੇਗਾ। ਇਹ ਜਿਹੜੇ ਅਸੀਂ ਪਾਉਂਦੇ ਹੁੰਦੇ ਆ ਜੀ ਦਸ ਬ੍ਰਾਂਡ ਦੇ, ਉਹਨਾਂ ਦੇ ਵਿੱਚ ਇਹ ਵਿਦਆਊਟ ਦੁਪੱਟਾ ਸੂਟ ਨੇ, ਪਿਓਰ ਵਾਲੀ ਕਾਟਨ। ਠੀਕ ਹੈ, ਇਹ ਸ਼ਰਟ ਆ, ਇਹ ਸਲਵਾਰ ਦੇ ਪੌਂਚਿਆਂ ਤੇ ਕੰਮ ਹੈ, ਵਿਦਆਊਟ ਦੁਪੱਟਾ। ਇਹ ਵੀ ਤੁਹਾਨੂੰ ਅੱਜ ਸਾਢੇ ਗਿਆਰਾਂ ਸੌ ਦੇ ਹੀ ਦੇਵਾਂਗੇ। ਇਹ ਪੰਦਰਾਂ ਸੌ, ਸੋਲਾਂ ਸੌ, ਸਤਾਰਾਂ ਸੌ ਦੀ ਰੇਂਜ ਵਾਲੇ ਸੂਟ ਨੇ। ਇਹ ਵੀ ਬਹੁਤ ਸੋਹਣਾ ਜੀ ਕਲਰ ਪ੍ਰਿੰਟ। ਠੀਕ ਹੈ, ਫਲਾਰ ਵੀ ਬਹੁਤ ਸੋਹਣਾ, ਵਿਦਆਊਟ ਦੁਪੱਟਾ ਰਹੇਗਾ। ਇਹ ਹੈਗੀ ਹੈ ਜੀ ਸਲਵਾਰ। ਨੈਕਸਟ ਇਹ ਹੈਗੀ ਹੈ ਜੀ ਸ਼ਰਟ। ਦੁਪੱਟੇ ਤੁਹਾਡੇ ਕੋਲ ਹੋਣਗੇ ਜਾਂ ਤੁਸੀਂ ਡਾਈ ਕਰਾ ਲਓ। ਸਟੱਫ ਬਹੁਤ ਜ਼ਿਆਦਾ ਫਾਈਨ ਆ, ਬ੍ਰਾਂਡਡ ਆ ਜੀ। ਇਹ ਮੈਂ ਮਸਲੀਨ ਦੇ ਦੁਪੱਟੇ ਨਾਲ ਵੀ ਪਾਉਂਦੀ ਹੁੰਦੀ ਹਾਂ, ਪਿਓਰ ਦੇ ਦੁਪੱਟਿਆਂ ਨਾਲ ਵੀ। ਬਹੁਤ ਸੋਹਣਾ ਸਟੱਫ ਹੈ।
ਇਹ ਹੈਗਾ ਜੀ ਸਲਵਾਰ ਦੇ ਪੌਂਚਿਆਂ ਤੇ ਕੰਮ ਤੇ ਇਹ ਹੈਗਾ ਸ਼ਰਟ ਦਾ ਬਹੁਤ ਸੋਹਣਾ ਜਿਹਾ ਪ੍ਰਿੰਟ। ਇਹ ਸਾਰੇ ਸੂਟ ਅੱਜ ਅਸੀਂ ਤੁਹਾਨੂੰ ਇੱਕੋ ਹੀ ਰੇਂਜ ਦੇ ਰਹੇ ਹਾਂ, ਸਾਢੇ ਗਿਆਰਾਂ ਸੌ। ਸ਼ਰਟ ਦਾ ਪ੍ਰਿੰਟ ਆ, ਇਹ ਹੈਗਾ ਜੀ ਸਲਵਾਰ। ਠੀਕ ਹੈ ਜੀ। ਫੋਟੋਆਂ ਕਾਫੀ ਸਾਰੀਆਂ ਲੈ ਲਿਓ ਕਿਉਂਕਿ ਨਾਲ ਦੀ ਨਾਲ ਸਟਾਕ ਕਲੀਅਰ ਹੋ ਜਾਂਦਾ ਏ। ਇੱਕ ਇੱਕ ਸੂਟ ਤਾਂ ਇਹ ਫੋਟੋ ਤਾਂ ਨਾ ਲਿਓ, ਜਿਹੜੇ ਵੀ ਪਸੰਦ ਆਨੇ ਉਹਨਾਂ ਦੀ ਫੋਟੋਜ਼ ਨਾਲ ਦੀ ਨਾਲ ਕਲਿੱਕ ਕਰੀ ਜਾਓ। ਇਹ ਹੈਗਾ ਜੀ ਫਰੋਜ਼ੀ ਕਲਰ ਦਾ, ਇਹ ਹੈਗੀ ਇਹਦੀ ਸਲਵਾਰ। ਠੀਕ ਹੈ, ਇੱਕ ਸੂਟ ਤੁਹਾਨੂੰ ਇਹ ਮਿਲ ਜਾਏਗਾ। ਇਹ ਹੈਗਾ ਜੀ ਇਹਦੀ ਸਲਵਾਰ ਤੇ ਪ੍ਰਿੰਟ। ਇਹੀ ਸੂਟ ਆ ਜਿਹੜਾ ਮੈਂ ਤੁਹਾਨੂੰ ਇਹ ਦੋ ਤਿੰਨ ਕਲਰਾਂ 'ਚ ਦਿਖਾ ਚੁੱਕੀ ਹਾਂ। ਦੇਖੋ, ਇਹ ਗ੍ਰੀਨ ਜਿਹਾ ਸ਼ੇਡ ਵੀ ਇਹਦੇ ਵਿੱਚ ਹੀ ਆ ਤੇ ਇਹ ਵਾਲਾ ਵੀ। ਇਹ ਪਿਓਰ ਕਾਟਨ ਦੇ ਸੂਟ ਨੇ, ਬ੍ਰਾਂਡਡ ਪੀਸ ਨੇ ਤੇ ਸਾਢੇ ਗਿਆਰਾਂ ਸੌ ਹੈਗਾ ਜੀ ਵਿਦਆਊਟ ਸ਼ਿਪਿੰਗ ਇਹਨਾਂ ਦਾ ਪ੍ਰਾਈਸ। ਇਹ ਦੇ ਰਹੀ ਹਾਂ ਜੀ ਤੁਹਾਨੂੰ ਮਸਲੀਨ ਦੇ ਸੂਟ ਵਿਦ ਵਰਕ ਦੇ ਨਾਲ। ਲਓ ਜੀ ਸੂਟ। ਠੀਕ ਹੈ ਜੀ, ਬਹੁਤ ਸੋਹਣਾ ਸੂਟ ਆ। ਇਹ ਹੈਗੇ ਆ ਜੀ ਇਹਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਹੈ। ਇਹ ਹੈਗੇ ਨੇ ਇਹਦੇ ਵਿੱਚ ਕਲਰ ਆਪਸ਼ਨ, ਪਰਪਲ ਕਲਰ ਆ। ਇਹ ਮਸਲੀਨ ਦੇ ਸੂਟ ਨੇ ਵਿਦ ਵਰਕ ਦੇ ਨਾਲ ਤੇ ਪ੍ਰਾਈਸ ਇਹ ਵੀ ਤੁਹਾਨੂੰ ਸਾਢੇ ਗਿਆਰਾਂ ਸੌ ਦੇ ਵਿੱਚ ਹੀ ਦਵਾਂਗੇ। ਦੇਖ ਲਓ ਜੀ ਕਿੰਨੇ ਸੋਹਣੇ ਸੂਟ ਆ। ਠੀਕ ਹੈ, ਨੈਕਸਟ ਹੈਗਾ ਕਾਟਨ ਦੇ ਉੱਪਰ, ਇਹ ਜਾਮ ਕਾਟਨ ਦਾ ਸੂਟ ਆ। ਸਾਰੇ ਫਰੰਟ ਦੇ ਵਿੱਚ ਬੂਟੀ ਰਹੂਗੀ, ਠੀਕ ਹੈ, ਤੇ ਘੇਰਾ ਬਹੁਤ ਸੋਹਣਾ ਬਣਿਆ ਹੋਇਆ। ਇਹ ਬਣਿਆ ਹੋਇਆ ਜੀ ਘੇਰਾ। ਇਹਦੇ ਨਾਲ ਰਹੇਗੀ ਪਲੇਨ ਸਲਵਾਰ ਇਹ ਵਾਲੇ ਕਲਰ ਦੀ, ਪੈਰਟ ਸ਼ੇਡ ਦੇ। ਪਿਓਰ ਕਾਟਨ ਦੀਆਂ ਸਲਵਾਰਾਂ, ਕਾਟਨ ਦੇ ਹੈਗੇ ਨੇ ਸੂਟ। ਕੇਸਰ ਕਰਾਚੀ ਬ੍ਰਾਂਡ ਦੇ ਸੂਟ ਨੇ ਜੀ ਇਹ। ਤੇ ਇਹਨਾਂ ਦੇ ਨਾਲ ਅਸੀਂ ਤੁਹਾਨੂੰ ਦੇ ਰਹੇ ਹਾਂ ਪਿਓਰ ਦੇ ਦੁਪੱਟੇ। ਠੀਕ ਹੈ, ਕਲਰ ਆਪਸ਼ਨ ਪਿੰਕ, ਯੈਲੋ ਤੇ ਇਹ ਮੈਂ ਤੁਹਾਨੂੰ ਪਿਸਤਾ ਗ੍ਰੀਨ ਦਿਖਾਇਆ, ਪੈਰਟ ਗ੍ਰੀਨ ਜਿਹਾ। ਇਹ ਲੋ ਜੀ, ਸਭ ਦੀ ਪਸੰਦ ਦੇ ਸੂਟ ਦੁਬਾਰਾ ਫੇਰ ਆ ਗਏ ਆ। ਇਹ ਜਿਹੜੇ ਅਸੀਂ ਮੋਡਾਲ ਦੇ ਸੂਟ ਪਾਉਂਦੇ ਹੁੰਦੇ, ਉਹਨਾਂ ਦੀ ਕਾਪੀ, ਇਹ ਮੋਡਾਲ ਦੇ ਸੂਟਾਂ ਦੀ ਕਾਪੀ ਹੈ ਜੀ। ਇਹ ਸੇਮ ਹੀ ਡਿਜ਼ਾਈਨ ਪਾਉਂਦੇ ਹੁੰਦੇ ਅਸੀਂ ਮੋਡਾਲ ਤੇ, ਰਾਖੀ ਬ੍ਰਾਂਡ 'ਚ ਪਾਉਂਦੇ ਹੁੰਦੇ ਆ। ਇਹ ਹੈਗੀ ਸਲਵਾਰ ਤੇ ਸ਼ਰਟ ਆ।
ਇਹਨਾਂ ਦੇ ਨਾਲ ਅਸੀਂ ਤੁਹਾਨੂੰ ਦੇ ਰਹੇ ਹਾਂ ਮਸਲੀਨ ਦੇ ਦੁਪੱਟੇ। ਦੇਖੋ ਜੀ ਸੂਟ, ਪ੍ਰਾਈਸ ਹੈਗਾ ਸੇਮ ਗਿਆਰਾਂ ਸੌ ਪੰਜਾਹ, ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ। ਇਹਦੇ ਨਾਲ ਇਸ ਕਲਰ ਦੀ ਸਲਵਾਰ ਆ, ਇਹਦੇ ਨਾਲ ਇਸ ਕਲਰ ਦੀ ਸਲਵਾਰ ਆ। ਲਓ ਜੀ, ਗੰਗਾ ਬ੍ਰਾਂਡ ਦੇ ਚਨੌਨ ਸ਼ਿਫੋਨ ਦੇ ਸੂਟ ਦੇ ਰਹੇ ਹਾਂ ਤੁਹਾਨੂੰ। ਸ਼ਿਫੋਨ ਦੇ ਉੱਪਰ ਸੂਟ ਹੈ, ਸ਼ਰਟ ਆ, ਮਸਲੀਨ ਦੀ ਹੈਗੀ ਆ ਜੀ ਸਲਵਾਰ। ਤੇ ਦੇਖੋ ਇਹ ਬਣਿਆ ਹੋਇਆ ਨੈਕ, ਬ੍ਰਾਂਡ ਰਹੇਗਾ ਗੰਗਾ ਦਾ, ਠੀਕ ਹੈ। ਤੇ ਸ਼ਿਫੋਨ ਦੀ ਸ਼ਰਟ ਹੈ ਇਹ, ਮਸਲੀਨ ਦੀ ਸਲਵਾਰ ਆ ਤੇ ਪਿਓਰ ਸ਼ਿਫੋਨ ਦਾ ਹੈਗਾ ਦੁਪੱਟਾ, ਠੀਕ ਹੈ ਜੀ। ਵੈਸੇ ਤਾਂ ਕਰੋਨਾ ਹੈ ਹੋਣੀ ਹੈ, ਪਰ ਫਿਰ ਵੀ ਨਾਲ ਤੁਹਾਨੂੰ ਮਾਸਕ ਦਿੱਤਾ ਹੋਇਆ। ਇਹ ਹੈਗੇ ਨੇ ਇਹਦੇ ਕਲਰ ਆਪਸ਼ਨ, ਇਹ ਪੀਚ ਜਿਹਾ ਸ਼ੇਡ ਆ ਤੇ ਇੱਕ ਹੈਗਾ ਇਹ 'ਚ ਇਹ ਪਿੰਕ ਜਿਹਾ ਕਲਰ, ਠੀਕ ਹੈ ਜੀ। ਤੁਸੀਂ ਕਿੱਦਾਂ ਬਣਾਉਣਾ ਇਹਨਾਂ ਨੂੰ ਉਹ ਤੁਹਾਡੀ ਚੋਇਸ ਆ। ਸੂਟਾਂ ਦੇ ਪ੍ਰਿੰਟ ਦੇਖਿਓ ਜੀ, ਪ੍ਰਿੰਟ ਦੇਖ ਦੇਖ ਕੇ ਹੀ ਇੱਦਾਂ ਲੱਗੇਗਾ ਇਹ ਵੀ ਲੈ ਲਈਏ ਸੂਟ, ਇਹ ਵੀ ਲੈ ਲਈਏ, ਇੰਨੇ ਸੋਹਣੇ ਸੋਹਣੇ ਪ੍ਰਿੰਟ ਤੇ ਕਲਰ ਹੈ। ਦੇਖੋ ਜੀ ਸੂਟ ਦਾ ਕਲਰ ਪ੍ਰਿੰਟ, ਗਰਲਿਸ਼ ਲੁੱਕ ਦਾ ਸੂਟ ਆ। ਇਹ ਹੈਗੀ ਹੈ ਸਲਵਾਰ ਤੇ ਪਿਓਰ ਸ਼ਿਫੋਨ ਦਾ ਹੈਗਾ ਦੁਪੱਟਾ, ਦੇਖੋ, ਠੀਕ ਹੈ। ਇਹਦੇ ਵਿੱਚ ਇਹ ਸੈਕਿੰਡ ਕਲਰ ਮਿਲ ਜਾਏਗਾ ਤੁਹਾਨੂੰ ਸੇਮ ਦੇ ਵਿੱਚ ਹੀ। ਇਹਦੇ ਨਾਲ ਹੀ ਯੈਲੋ ਦਾ ਕੰਟਰਾਸਟ ਬਹੁਤ ਸੋਹਣਾ ਹੈ। ਇੱਕ ਨਾਲ ਦੇ ਦੋ ਦੋ ਕਲਰ ਹੋਣਗੇ। ਬਹੁਤ ਸੋਹਣਾ ਸਟੱਫ ਹੈ ਪਿਓਰ ਕਾਟਨ ਦਾ, ਸਾਢੇ ਗਿਆਰਾਂ ਸੌ ਦੇ ਵਿੱਚ ਸੂਟ ਹੈ ਜੀ। ਕਿਤੇ ਵੀ ਮੰਗਵਾਉਣਾ ਤੁਸੀਂ ਸਿੰਗਲ ਸੂਟ ਵੀ ਮੰਗਵਾ ਸਕਦੇ ਹੋ, ਤੁਹਾਨੂੰ ਦੇਣਾ ਪਏਗਾ ਸਕਰੀਨਸ਼ਾਟ। ਕਾਫੀ ਸਾਰੇ ਫੋਨ ਆਉਂਦੇ ਆ ਕਿ ਤੁਸੀਂ ਨੰਬਰ ਉੱਪਰ ਮੈਂਸ਼ਨ ਕਰਿਆ ਕਰੋ ਵੀ ਇੰਨੇ ਨੰਬਰ ਸੂਟ ਆ ਜੀ। ਦੇਖੋ ਤੁਸੀਂ ਖੁਦ ਕਾਊਂਟ ਕਰਕੇ ਦੇਖ ਲਓ, ਮੇਰੀ ਵੀਡੀਓ 'ਚ ਹਮੇਸ਼ਾ ਹੀ ਫੋਰਟੀ ਫਿਫਟੀ ਪਲੱਸ ਸੂਟ ਹੁੰਦੇ ਆ। ਫਿਰ ਇੰਨਾ ਐਡੀਟਿੰਗ ਕਰਨ ਦਾ ਮੇਰੇ ਕੋਲ ਤਾਂ ਟਾਈਮ ਹੁੰਦਾ ਨਹੀਂ ਜੀ। ਤੁਸੀਂ ਪਲੀਜ਼ ਸਕਰੀਨਸ਼ਾਟ ਲੈ ਲਿਆ ਕਰੋ। ਇਹਦੇ ਨਾਲ ਹੀ ਪੀਚ ਕਲਰ ਦੀ ਸਲਵਾਰ ਆ, ਇਹਦੇ ਨਾਲ ਲੈਮਨ ਦੇ ਆ। ਕਲਰ ਪ੍ਰਿੰਟ ਤਾਂ ਇੱਕ ਤੋਂ ਇੱਕ ਨੇ। ਇਹ ਜਿਹੜਾ ਤੁਹਾਨੂੰ ਨੀਚੇ ਦਿਖਾਇਆ ਉਹਦੇ ਨਾਲ ਦਾ ਸੂਟ ਆ। ਸਭ ਤੋਂ ਪਹਿਲਾਂ ਦੋ ਸੂਟ ਦਿਖਾਏ ਨੇ ਉਸੇ ਪ੍ਰਿੰਟ ਦੇ ਵਿੱਚ, ਠੀਕ ਹੈ। ਫਰੰਟ ਬੈਕ ਸਾਰਾ ਫਲੋਰ ਰਹੇਗਾ। ਇਹ ਹੈਗਾ ਜੀ ਇਹਦਾ ਦੁਪੱਟਾ, ਇਹ 'ਚ ਇੱਕ ਗ੍ਰੇ ਕਲਰ ਆ, ਗ੍ਰੇ ਦੇ ਨਾਲ ਤੁਹਾਨੂੰ ਕੰਟਰਾਸਟ ਮਰਜੈਂਟਾ ਦਾ ਮਿਲ ਜਾਏਗਾ।
ਲਓ ਜੀ, ਰੀਵਾ ਬ੍ਰਾਂਡ ਦੇ ਅਠਾਰਾਂ ਸੌ ਵਾਲੇ ਸੂਟ ਅਸੀਂ ਅੱਜ ਤੁਹਾਨੂੰ ਗਿਆਰਾਂ ਸੌ 'ਚ ਦੇ ਰਹੇ ਹਾਂ। ਠੀਕ ਹੈ ਜੀ, ਸੌਰੀ, ਗਿਆਰਾਂ ਸੌ ਪੰਜਾਹ 'ਚ ਦੇ ਰਹੇ ਹਾਂ। ਓਲਡ ਲੇਡੀ ਚਾਰਟ ਦੇ ਸੂਟ ਨੇ, ਪਿਓਰ ਕਾਟਨ ਦਾ ਪੰਜ ਮੀਟਰ ਦਾ ਸੂਟ ਆ, ਰੀਵਾ ਬ੍ਰਾਂਡ ਦਾ ਸੂਟ ਹੈ। ਮੈਂਸ਼ਨ ਆ ਪ੍ਰੋਪਰ, ਡਿਸਕਾਊਂਟ ਤਾਂ ਫੁੱਲ ਡਿਸਕਾਊਂਟ। ਇਹ ਲਓ ਜੀ ਸੂਟ, ਦੁਪੱਟਾ ਹੈਗਾ pure cotton muslin, colour option ਬਹੁਤ ਸੋਹਣੇ ਸੋਹਣੇ ਕਲਰ ਪ੍ਰਿੰਟ ਨੇ। ਅੱਜ ਤੁਹਾਨੂੰ ਸਾਢੇ ਗਿਆਰਾਂ ਸੌ 'ਚ ਦੇ ਰਹੇ ਹਾਂ ਇਹ ਵਾਲੇ ਸੂਟ ਵੀ। ਦੱਸੋ, ਕਿਸੇ ਨੇ ਵੀ ਦੇਣੇ ਆ, ਗਿਫਟ ਦੇਣੇ ਆ, ਦਾਨ ਪੁੰਨ ਕਰਨੇ ਆ, ਸਟਿਚ ਕਰਵਾ ਕੇ ਪਾਣੇ ਆ, ਤਾਂ ਇਹਨਾਂ ਸੂਟਾਂ ਤੋਂ ਵਧੀਆ ਹੋਰ ਕੋਈ ਸੂਟ ਨਹੀਂ ਹੋਏਗਾ। ਠੀਕ ਹੈ ਜੀ, ਕਿਉਂਕਿ ਮੇਰੇ ਨਾਲ ਇਦਾਂ ਦੇ ਵੀ ਕਲਾਇੰਟ ਜੁੜੇ ਹੋਏ ਨੇ ਜਿਹੜੇ ਸਾਨੂੰ ਕਹਿੰਦੇ ਆ ਜੀ ਇਹ ਸੂਟ ਅਸੀਂ ਇੰਨੇ ਦਾਨ ਕਰਨੇ ਆ, ਤੇ ਇਹ ਮਤਲਬ ਕਿਸੇ ਆਸ਼ਰਮ 'ਚ ਭੇਜਣੇ ਹੁੰਦੇ ਆ, ਕੋਈ ਮਨੁੱਖਤਾ ਦੀ ਸੇਵਾ 'ਚ ਅਸੀਂ ਭੇਜਦੇ ਹਾਂ, ਜਾਂ ਕਿਸੇ ਵੀ ਬਿਰਧ ਆਸ਼ਰਮ 'ਚ ਜੇ ਕੋਈ ਕਹਿੰਦਾ ਤਾਂ ਇਹ ਸੂਟ ਉੱਥੇ ਇੰਨੇ ਭੇਜ ਦਿਓ, ਤਾਂ ਅਸੀਂ ਉੱਦਾਂ ਵੀ ਭੇਜ ਦਿੰਦੇ ਹਾਂ ਸੂਟ। ਤਾਂ ਹੀ ਮੈਂ ਕਹਿੰਦੀ ਹਾਂ ਜਿਹਨੂੰ ਵੀ ਤੁਸੀਂ ਦਿਓ ਕਰੋਗੇ ਉਹ ਵੀ ਖੁਸ਼ ਹੋਏਗਾ। ਕਾਫੀ ਘੱਟ ਪ੍ਰਾਈਸ 'ਚ ਦੇ ਰਹੇ ਹਾਂ ਜੀ ਅਸੀਂ ਤੁਹਾਨੂੰ ਇਹ ਵਾਲੇ ਸੂਟ, ਸਾਡਾ ਵੀ ਦਾਨ ਪੁੰਨ ਲੱਗ ਜਾਂਦਾ ਫਿਰ ਨਾਲ। ਬਹੁਤ ਸੋਹਣੀ ਸ਼ਰਟ ਆ, ਠੀਕ ਹੈ, ਮਸਲੀਨ ਦੀ ਸਲਵਾਰ ਆ ਜੀ ਤੇ ਪਿਓਰ ਸ਼ਫੋਨ ਦਾ ਹੈਗਾ ਇਹ ਦੁਪੱਟਾ। ਇਹਦੇ ਵਿੱਚ ਇਹ ਕਲਰ ਆ ਤੇ ਥੋੜਾ ਜਿਹਾ ਡਿਜ਼ਾਈਨ ਦਾ ਵੀ ਫਰਕ ਆ। ਇਹ ਹੈਗਾ ਇਹਦਾ ਨੈਕਸਟ ਡਿਜ਼ਾਈਨ, ਇਹ ਹੈਗਾ ਜੀ ਸੇਮ ਡਿਜ਼ਾਈਨ ਦੇ ਵਿੱਚ ਇੱਕ ਤੁਹਾਨੂੰ ਇਹ ਮਿਲ ਜੇਗਾ। ਇਹ ਮਸਲੀਨ ਦਾ ਸੂਟ ਆ, ਬਹੁਤ ਸੋਹਣਾ, ਇਹਨੂੰ ਤੁਸੀਂ ਵੈਸੇ ਵੀ ਪਾ ਸਕਦੇ ਹੋ ਛੋਟੇ ਮੋਟੇ ਫੰਕਸ਼ਨ ਤੇ। ਸਾਢੇ ਗਿਆਰਾਂ ਸੌ ਦਾ ਸੂਟ ਆ ਜੀ, ਹਰੇਕ ਦੇ ਬਜਟ 'ਚ ਚੱਲਣਾ ਪੈਂਦਾ। ਬਹੁਤ ਸਾਰੇ ਫੋਨ ਮੈਸੇਜ ਆਉਂਦੇ ਆ ਸਾਨੂੰ ਤਿੰਨ ਹਜ਼ਾਰ ਚਾਰ ਹਜ਼ਾਰ ਵਾਲੀ ਰੇਂਜ ਦੇ ਪਾਰਟੀ ਵੀਅਰ ਸੂਟ ਦਿਖਾਓ। ਕੁਛ ਇੱਦਾਂ ਦਾ ਕੋਸ਼ਿਸ਼ ਕਰ ਰਹੇ ਹਾਂ ਨੈਕਸਟ ਵੀਕ ਤੱਕ ਜੇ ਪੋਸੀਬਲ ਹੋ ਸਕਿਆ ਤਾਂ। ਪਹਿਲਾਂ ਲੱਭਣੇ ਪੈਂਦੇ ਨੇ ਜੀ, ਬਹੁਤ ਡੀਪਲੀ ਜਾਣਾ ਪੈਂਦਾ, ਕਿਉਂਕਿ ਇਸ ਰੇਂਜ ਦੇ ਵਿੱਚ ਹੈਂਡ ਵਰਕ ਤਾਂ ਬਹੁਤ ਔਖਾ ਹੈ ਜਿੱਦਾਂ ਦੀ ਡਿਮਾਂਡ ਹੁੰਦੀ ਹੈ ਮੈਸੇਜ ਦੇ ਵਿੱਚ। ਇਹ ਹੈਗੇ ਨੇ ਇਹਦੇ ਵਿੱਚ ਕਲਰ ਦੋ। ਕਿਹੜਾ ਸੂਟ ਆ ਜੀ ਜਿਹੜਾ ਆਪਾਂ ਕਹੀਏ ਇਹ ਨਹੀਂ ਲੈਣਾ, ਇਹ ਨਹੀਂ ਸੋਹਣਾ? ਸਾਰੇ ਹੀ ਸੂਟ ਇੱਕ ਤੋਂ ਇੱਕ ਨੇ। ਪਿਓਰ ਕਾਟਨ ਦੇ ਸਾਢੇ ਗਿਆਰਾਂ ਸੌ ਦੇ ਵਿੱਚ ਸੂਟ, ਪਿਓਰ ਸ਼ਫੋਨ ਦੇ ਦੁਪੱਟਿਆਂ ਨਾਲ। ਮੇਨ ਗੱਲ ਆ ਪਿਓਰ ਦੇ ਦੁਪੱਟਿਆਂ ਦੇ ਨਾਲ।
ਦੇਖੋ ਜੀ, ਪਿਓਰ ਸ਼ਿਫੋਨ ਦਾ ਦੁਪੱਟਾ। ਇਹ ਤੁਹਾਨੂੰ ਕਲਰ ਮਿਲ ਜਾਣਗੇ। ਇਹ ਸੈਕਿੰਡ ਕਲਰ ਆ। ਇੱਕ ਸੂਟ ਤੁਹਾਨੂੰ ਇਹ ਮਿਲ ਜਾਏਗਾ। ਕੇਸਰ ਕਰਾਚੀ ਬ੍ਰਾਂਡ ਦੇ ਸੂਟ ਨੇ ਤੇ ਪ੍ਰਾਈਸ ਹੈਗਾ ਜੀ ਸੂਟਾਂ ਦਾ ਸਾਢੇ ਗਿਆਰਾਂ ਸੌ। ਇੱਕ ਸੂਟ ਤੁਹਾਨੂੰ ਇਹ ਵਾਲਾ ਮਿਲ ਜਾਏਗਾ, ਇਹਦੇ ਨਾਲ ਹੀ ਸਲਵਾਰ ਆ ਤੇ ਪਿਓਰ ਸ਼ਿਫੋਨ ਦਾ ਦੁਪੱਟਾ। ਇਹ ਸੂਟ ਵੀ ਸਾਡਾ ਬਹੁਤ ਚੱਲਦਾ, ਬਹੁਤ ਜ਼ਿਆਦਾ, ਹਰ ਇੱਕ ਨੂੰ ਪਸੰਦ ਆਉਂਦਾ। ਉੱਪਰ ਇੱਦਾਂ ਤੇ ਘੇਰੇ ਤੇ ਸਰਵੋਸਕੀ ਵਰਕ ਆ। ਇਹ ਹੈਗਾ ਜੀ ਇਹਦਾ ਦੁਪੱਟਾ। ਇਹ ਦੇਖੋ ਜੀ, ਬਹੁਤ ਪਿਆਰਾ ਸੂਟ ਹੈ ਪਿਓਰ ਕਾਟਨ ਦਾ। ਕਾਟਨ ਦੀ ਹੈਗੀ ਹੈ ਸਲਵਾਰ ਤੇ ਮਸਲੀਨ ਦਾ ਹੈਗਾ ਇਦਾਂ ਵਰਕ ਵਾਲਾ ਇਹਦਾ ਪੇਸਟਿੰਗ ਦੇ ਨਾਲ ਦੁਪੱਟਾ, ਠੀਕ ਹੈ। ਇਹ ਸੂਟ ਦੇ ਰਹੇ ਹਾਂ ਜੀ ਅਸੀਂ ਤੁਹਾਨੂੰ ਪੰਜ ਪੰਜ ਮੀਟਰ ਦੇ ਬਟਰ ਕਾਟਨ ਦੇ ਉੱਪਰ, ਠੀਕ ਹੈ, ਫੁੱਲ ਬ੍ਰਾਂਡਡ ਪੀਸ, ਮਸਲੀਨ ਦੇ ਦੁਪੱਟਿਆਂ ਦੇ ਨਾਲ ਸਾਢੇ ਗਿਆਰਾਂ ਸੌ ਦੇ ਵਿੱਚ। ਬਹੁਤ ਸੋਹਣੇ ਸੂਟ, ਠੀਕ ਹੈ ਜੀ। ਇਹਦੇ ਵਿੱਚ ਤੁਹਾਨੂੰ ਇਹ ਕਲਰ ਪ੍ਰਿੰਟ ਮਿਲ ਜਾਣਗੇ ਸਾਢੇ ਗਿਆਰਾਂ ਸੌ 'ਚ। ਇਹ ਪਿਓਰ ਦੇ ਦੁਪੱਟੇ ਨਾਲ ਆ ਸੂਟ, ਠੀਕ ਹੈ। ਤੇ ਇੱਕ ਕਲਰ ਇਹ ਮਿਲ ਜਾਏਗਾ ਜੀ, ਇਹ ਵੀ ਪਿਓਰ ਦੇ ਦੁਪੱਟੇ ਨਾਲ ਆ, ਪਿਓਰ ਕਾਟਨ ਬ੍ਰਾਂਡਡ ਪੀਸ। ਇਹਦੇ ਨਾਲ ਦੇ ਤੁਹਾਨੂੰ ਛੇ ਸੱਤ ਪੀਸ ਮਿਲ ਜਾਣਗੇ ਜਿਹਨੇ ਵੀ ਲੈਣੇ ਆ, ਸੇਮ ਕਲਰ ਦੇ ਵਿੱਚ। ਦਸ ਬ੍ਰਾਂਡ ਦਾ ਸੂਟ ਆ, ਸਿਰਫ ਸਾਢੇ ਗਿਆਰਾਂ ਸੌ ਦੇ ਵਿੱਚ, ਠੀਕ ਹੈ ਜੀ। ਇੱਕ ਕਲਰ ਤੁਹਾਨੂੰ ਇਹ ਪ੍ਰਿੰਟ ਬਹੁਤ ਸੋਹਣਾ ਮਿਲ ਜਾਏਗਾ ਮਸਲੀਨ ਦੇ ਦੁਪੱਟੇ ਦੇ ਨਾਲ। ਦੇਖੋ ਜੀ, ਜਿਵੇਂ ਫੁੱਲ ਉੱਭਰ ਉੱਭਰ ਕੇ ਆ ਰਹੇ ਆ ਖਿੜ ਖਿੜ ਕੇ ਬਗੀਚੀ ਚੋਂ। ਸੂਟ ਦਾ ਪ੍ਰਿੰਟ ਦੇਖਿਓ। ਲਓ ਜੀ, ਕਿੰਨਾ ਸੋਹਣਾ ਪ੍ਰਿੰਟ ਆ, digital printing, front back same ਰਹੂਗੀ। ਕਾਟਨ ਦੀ ਸਲਵਾਰ, ਮਸਲੀਨ ਦਾ ਡਿਜੀਟਲ ਪ੍ਰਿੰਟਿੰਗ ਦੁਪੱਟਾ। ਇਹ ਹੈਗਾ ਜੀ ਬਹੁਤ ਪਿਆਰਾ ਪੀਸ। ਇਹ ਸ਼ਰਟ ਆ, ਇਹ ਸਲਵਾਰ ਪਿਓਰ। ਇਹ ਸਿੰਗਲ ਸਿੰਗਲ ਪੀਸ ਆ ਜਿਹੜੇ ਅਠਾਰਾਂ ਅਠਾਰਾਂ ਉੱਨੀ ਉੱਨੀ ਸੌ ਵਾਲੇ ਆ। ਇਹ ਕੇਸਰ ਕਰਾਚੀ ਦਾ ਸੂਟ ਆ ਜੀ, ਪਿਓਰ ਕਾਟਨ ਦਾ। ਪ੍ਰਿੰਟ ਦੇਖਿਓ ਸੂਟ ਦਾ, ਬਲੈਕ ਕਲਰ ਦਾ। ਸਟੱਫ ਧੋਣ ਤੋਂ ਬਾਅਦ ਵੀ ਇਦਾਂ ਹੀ ਰਹੇਗਾ। ਕਾਟਨ ਦੇ ਦੁਪੱਟੇ ਦੇ ਨਾਲ ਆ ਸੂਟ ਇਹ। ਇਹ ਹੈਗਾ ਜੀ ਬਾਟਿਕ ਪ੍ਰਿੰਟ ਦੇ ਉੱਪਰ ਘੇਰਾ ਵਰਕ ਦੇ ਨਾਲ, ਠੀਕ ਹੈ। ਇਹ ਸਲਵਾਰ ਤੇ ਪ੍ਰਿੰਟਡ ਇਹਦਾ ਦੁਪੱਟਾ।
ਇਹ ਵੀ ਡਿਜੀਟਲ ਪ੍ਰਿੰਟਿੰਗ ਆ, ਨੈਕ ਦੇ ਉੱਪਰ ਇਹ ਵਰਕ ਹੋਇਆ ਹੋਇਆ, ਮਸ਼ੀਨੀ ਵਰਕ। ਬਹੁਤ ਸੋਹਣਾ ਸੂਟ ਹੈ। ਠੀਕ ਹੈ ਜੀ। ਇਹ ਹੈਗੀ ਹੈ ਸਲਵਾਰ ਤੇ ਇਹਦਾ ਬਿਲਕੁਲ ਸੌਫਟ ਮਸਲੀਨ ਨੈਟ ਦੇ ਵਿੱਚ ਐਦਾਂ ਮਲਟੀ ਕਲਰ ਦਾ ਦੁਪੱਟਾ। ਦੇਖੋ ਸੂਟ 'ਚ ਕੋਈ ਕਮੀ ਹੈ ਤਾਂ ਦੱਸੋ। ਠੀਕ ਹੈ ਜੀ, ਇਹ ਸੀਗੇ ਸਾਰੇ ਸੂਟ ਸਾਢੇ ਗਿਆਰਾਂ ਸੌ ਦੇ ਤੇ ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਏ ਹੋਣਗੇ। ਜਲਦੀ ਜਲਦੀ ਬੁਕਿੰਗ ਕਰਾ ਦਿਓ। ਕਈ ਮੈਸੇਜ ਆਉਂਦੇ ਆ, ਸਾਨੂੰ ਤਾਂ ਸੂਟ ਹੀ ਨਹੀਂ ਮਿਲਦਾ ਹੈਗਾ ਜੀ। ਦੇਖੋ, ਅਸੀਂ ਸੂਟ ਸੇਲ ਤੇ ਲਗਾਉਂਦੇ ਹਾਂ, ਤਾਂ ਪਲੀਜ਼ ਤੁਸੀਂ ਟਾਈਮ ਦੇ ਨਾਲ ਵੀਡੀਓ ਜ਼ਰੂਰ ਦੇਖ ਲਿਆ ਕਰੋ। ਬਾਕੀ ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇਣ ਲਈ ਵੀ thank you so much.